ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਔਨ ਪੁਆਇੰਟ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਇਸ ਵਕਤ jalandhar ਦੇ ਸੰਵਿਧਾਨ ਚੌਂਕ ਦੇ ਵਿਖੇ ਅਸੀਂ ਮੌਜੂਦ ਹੈਗੇ ਹਾਂ। ਕੈਮਰੇ ਲੱਗ ਚੁੱਕੇ ਨੇ ਤੇ ਈ ਚਲਾਨਿੰਗ ਜਿਹੜੀ ਹੈ jalandhar ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਜਿਹੜੇ ਨੇ ਉਹ ਇਸ ਦੀ ਸ਼ੁਰੂਆਤ ਕਰ ਸਕਦੇ ਨੇ। 13 ਥਾਵਾਂ ਦੇ ਉੱਪਰ jalandhar ਸ਼ਹਿਰ ਦੇ ਵਿੱਚ CCTV ਕੈਮਰੇ ਇੰਸਟਾਲ ਕੀਤੇ ਗਏ ਨੇ, ਜਿਨ੍ਹਾਂ ਦੇ ਨਾਲ ਜਿਹੜੀ ਈ ਚਲਾਨਿੰਗ ਕੀਤੀ ਜਾਵੇਗੀ। ਜੇਕਰ ਤੁਸੀਂ ਘਰੋਂ ਨਿਕਲਦੇ ਹੋ, ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਦੇ ਹੋ, ਚਾਹੇ ਤੁਸੀਂ ਟੂ ਵੀਲਰ ਤੇ ਸਵਾਰ ਹੋ, ਚਾਹੇ ਤੁਸੀਂ ਫੋਰ ਵੀਲਰ ਤੇ ਸਵਾਰ ਹੋ, ਜੇਕਰ ਟ੍ਰੈਫਿਕ ਨਿਯਮਾਂ ਦੀ ਤੁਸੀਂ ਉਲੰਘਣਾ ਕਰਦੇ ਹੋ ਤਾਂ ਈ ਚਲਾਨ ਕੱਟਿਆ ਜਾਵੇਗਾ ਤੇ ਤੁਹਾਡੇ ਘਰ ਉਸ ਚਲਾਨ ਨੂੰ ਪਹੁੰਚਾ ਦਿੱਤਾ ਜਾਵੇਗਾ। 60 ਦਿਨਾਂ ਦੇ ਅੰਦਰ ਅੰਦਰ ਇਸ ਚਲਾਨ ਦਾ ਭੁਗਤਾਨ ਕਰਨਾ ਬੇਹੱਦ ਜ਼ਿਆਦਾ ਜ਼ਰੂਰੀ ਹੋਵੇਗਾ। ਕੈਮਰਾਮੈਨ ਨੂੰ ਕਵਾਂਗੀ ਸਿੱਧੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਈਆਂ ਜਾਣ ਕਿ ਕੈਮਰੇ ਜਿਹੜੇ ਨੇ ਲੱਗ ਚੁੱਕੇ ਨੇ, ਤਿਆਰੀ ਮੁਕੰਮਲ ਹੋ ਚੁੱਕੀ ਹੈ। 13 ਥਾਵਾਂ ਦੇ ਉੱਪਰ ਟਰਾਇਲ ਜਿਹੜਾ ਹੈ ਕੀਤਾ ਜਾਵੇਗਾ ਤੇ ਖਾਮੀਆਂ ਜਿਹੜੀਆਂ ਨੇ ਉਹਨਾਂ ਦੀ ਵੀ ਜਾਂਚ ਕੀਤੀ ਜਾਵੇਗੀ। ਸੋ ਪੀਏਪੀ ਵਿਖੇ ਜਿਹੜੇ ਨੇ ਈ ਚਲਾਨਿੰਗ ਹੋਵੇਗੀ। ਬੀਐਸਐਫ ਚੌਂਕ ਦੀ ਗੱਲ ਕਰੀਏ, ਉੱਥੇ ਵੀ ਕੈਮਰੇ ਲੱਗੇ ਹੋਏ ਨੇ। ਇਸ ਵਕਤ ਸੰਵਿਧਾਨ ਚੌਂਕ 'ਚ ਮੌਜੂਦ ਆ, ਇੱਥੇ ਵੀ CCTV ਕੈਮਰੇ ਲੱਗੇ ਹੋਏ ਨੇ। ਸ਼੍ਰੀ ਗੁਰੂ ਅਮਰਦਾਸ ਚੌਂਕ ਦੀ ਗੱਲ ਕਰੀਏ, ਸ਼੍ਰੀ ਭਗਵਾਨ ਵਾਲਮੀਕ ਚੌਂਕ ਦੀ ਗੱਲ ਕਰ ਲਈਏ, ਇਸ ਦੇ ਨਾਲ ਸ਼੍ਰੀ ਗੁਰੂ ਰਵਿਦਾਸ ਚੌਂਕ ਦੀ ਗੱਲ ਕੀਤੀ ਜਾਵੇ, ਮਾਡਲ ਟਾਊਨ ਦੀ ਗੱਲ ਕੀਤੀ ਜਾਵੇ, ਇਸ ਦੇ ਨਾਲ ਨਾਲ ਚੁਨਮੁਨ ਚੌਂਕ ਦੀ ਗੱਲ ਕੀਤੀ ਜਾਵੇ, ਤਾਂ ਤਮਾਮ ਤੁਹਾਨੂੰ ਦੱਸ ਦਈਏ ਚੌਂਕਾਂ ਦੇ ਵਿੱਚ ਕੈਮਰੇ ਲੱਗ ਚੁੱਕੇ ਨੇ। 13 ਪੁਆਇੰਟਾਂ ਦੇ ਉੱਪਰ ਹੁਣ ਕੈਮਰੇ ਇੰਸਟਾਲ ਹੋ ਚੁੱਕੇ ਨੇ। ਕਿਆਸਰਾਈ ਇਹ ਵੀ ਲਗਾਈ ਜਾ ਰਹੀ ਹੈ ਕਿ ਅੱਜ ਤੋਂ ਹੀ ਜਿਹੜੀ ਈ ਚਲਾਨਿੰਗ ਦੀ ਪ੍ਰਕਿਰਿਆ ਹੈ ਉਹ ਸ਼ੁਰੂ ਹੋ ਸਕਦੀ ਹੈ, ਪਰ ਜੇਕਰ ਘਰੋਂ ਤੁਸੀਂ ਬਾਹਰ ਨਿਕਲਦੇ ਹੋ ਤਾਂ ਹੁਣ ਸਤਰਕ ਰਹਿ ਕੇ ਬਾਹਰ ਨਿਕਲਣਾ ਹੈ ਤੇ ਕਿਸੇ ਵੀ ਜਿਹੜੇ ਕਾਨੂੰਨ ਹੈ, ਜੋ ਟ੍ਰੈਫਿਕ ਨਿਯਮ ਨੇ, ਉਹਨਾਂ ਦੀ ਉਲੰਘਣਾ ਬਿਲਕੁਲ ਵੀ ਨਹੀਂ ਕਰਨੀ। ਜੇਕਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੋਗੇ ਤੇ ਚੰਡੀਗੜ੍ਹ ਵਾਂਗੂ jalandhar ਦੇ ਵਿੱਚ ਵੀ ਹੁਣ ਤੁਹਾਡੇ ਘਰਾਂ ਤੱਕ ਚਲਾਨ ਜਿਹੜੇ ਨੇ ਪਹੁੰਚਣਗੇ। ਸੋ ਚਾਰੇ ਪਾਸੇ ਟ੍ਰੈਫਿਕ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਬਹੁਤ ਸਾਰੇ ਲੋਕ ਵੀ ਨੇ ਜਿਨ੍ਹਾਂ ਨੇ ਜ਼ੈਬਰਾ ਕ੍ਰਾਸਿੰਗ ਦੇ ਉੱਪਰ ਗੱਡੀਆਂ ਲਗਾਈਆਂ ਹੋਈਆਂ ਨੇ, ਇਹਨਾਂ ਲੋਕਾਂ ਦਾ ਵੀ ਚਲਾਨ ਜਿਹੜਾ ਹੈ ਉਹ ਜ਼ਰੂਰ ਕੱਟਿਆ ਜਾਵੇਗਾ। ਸੋ ਹੁਣ ਜੇਕਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋ ਤਾਂ ਚਲਾਨ ਜਿਹੜਾ ਜ਼ਰੂਰ ਕੱਟਿਆ ਜਾਵੇਗਾ। ਇੱਥੇ ਪੁਲਿਸ ਮੁਲਾਜ਼ਮ ਬੈਠੇ ਨੇ, ਪੁਲਿਸ ਮੁਲਾਜ਼ਮ ਸਿਰਫ ਦੇਖਣਗੇ। ਹੁਣ ਟ੍ਰੈਫਿਕ ਪੁਲਿਸ ਦੇ ਵੱਲੋਂ ਖੜ੍ਹ ਕੇ ਕੰਟਰੋਲ ਕਰਨ ਦੀ ਬਜਾਏ ਹੁਣ ਜਿਹੜਾ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾਵੇਗਾ ਉਹ ਕੈਮਰਿਆਂ ਦੇ ਨਾਲ ਕੀਤਾ ਜਾਵੇਗਾ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੰਵਿਧਾਨ ਚੌਂਕ ਦੀਆਂ। ਇਸ ਕੈਮਰਿਆਂ ਦਾ ਇੱਕ ਹੋਰ ਫਾਇਦਾ ਹੈ ਕਿ ਇਹਨਾਂ ਕੈਮਰਿਆਂ ਦੇ ਨਾਲ ਜੋ ਕ੍ਰਾਈਮ ਦੇ ਨਾਲ ਰਿਲੇਟਡ ਜੋ ਵਾਰਦਾਤਾਂ ਹੁੰਦੀਆਂ ਨੇ, ਕ੍ਰਾਈਮ ਸੀਨਸ ਹੁੰਦੇ ਨੇ, ਉਹਨਾਂ ਲੁੱਟਾਂ ਖੋਹਾਂ ਨੂੰ ਜਿਹੜੇ ਲੋਕ ਅੰਜਾਮ ਦਿੰਦੇ ਨੇ, ਸੋ ਉਹਨਾਂ ਦੇ ਉੱਪਰ ਵੀ ਪੈਨੀ ਨਜ਼ਰ ਜਿਹੜੀ ਹੈ ਪੁਲਿਸ ਦੀ ਰੱਖੀ ਜਾਵੇਗੀ। ਸੋ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ jalandhar ਦੇ ਪੁਲਿਸ ਲਾਈਨ ਦੇ ਵਿੱਚ ਇਸ ਦਾ ਕੰਟਰੋਲ ਰੂਮ ਬਣਾਇਆ ਗਿਆ। ਆਈਸੀਸੀ ਦੇ ਤਹਿਤ ਜਿਹੜਾ ਹੈ ਪੂਰੇ ਤਰੀਕੇ ਦੇ ਨਾਲ ਨਜ਼ਰ ਰੱਖੀ ਜਾਵੇਗੀ ਤੇ ਕੰਟਰੋਲ ਰੂਮ ਦੇ ਵਿੱਚੋਂ ਦੀ ਚਲਾਨ ਜਿਹੜੇ ਨੇ ਕੱਟੇ ਜਾਣਗੇ। ਕੈਮਰਾ ਪਰਸਨ ਅਨੀਸ਼ ਨਾਲ ਮਨਪ੍ਰੀਤ ਕੌਰ, On Point, jalandhar।